ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਮੰਡੀਆਂ ਦੇ ਪ੍ਰਬੰਧਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਪ੍ਰਸ਼ਾਸਨ ਵੀ ਮੰਡੀਆਂ ਦੇ ਵਿੱਚ ਪ੍ਰਬੰਧਾਂ ਨੂੰ ਲੈ ਕੇ ਕਈ ਤਰੀਕੇ ਦੇ ਵੱਡੇ ਬਿਆਨ ਦੇ ਗਿਆ, ਪਰ ਉੱਥੇ ਹੀ ਜੇਕਰ ਗਰਾਊਂਡ ਰਿਐਲਿਟੀ ਦੀ ਗੱਲ ਕਰੀਏ ਤਾਂ ਗਰਾਊਂਡ ਰਿਐਲਿਟੀ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆ ਰਹੀ ਹੈ। ਅਜਿਹਾ ਹੀ ਕੁਝ ਹੁਣ ਜਲਾਲਾਬਾਦ 'ਚ ਦੇਖਣ ਨੂੰ ਮਿਲਿਆ, ਜਿੱਥੇ ਮੰਡੀ ਦੇ ਵਿੱਚ ਆ ਰਹੀ ਲਿਫਟਿੰਗ ਦੀ ਸਮੱਸਿਆ ਦੇ ਕਾਰਨ ਕਿਸਾਨਾਂ ਦੇ ਵੱਲੋਂ ਮੋਰਚਾ ਲਗਾ ਲਿਆ ਗਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਕਿਸਾਨਾਂ ਦਾ ਸਾਥ ਦੇਣ ਦੇ ਲਈ ਉਚੇਚੇ ਤੌਰ ਦੇ ਉੱਤੇ ਮਜ਼ਦੂਰ ਵਰਗ ਵੀ ਪਹੁੰਚਿਆ। ਇੱਥੇ ਕੰਮ ਕਰ ਰਹੇ ਮਜ਼ਦੂਰਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਮੰਡੀ ਦੇ ਵਿੱਚ ਲਿਫਟਿੰਗ ਨਹੀਂ ਹੋ ਰਹੀ, ਜਿਸ ਕਾਰਨ ਉਹਨਾਂ ਦਾ ਖਰਚਾ ਕੱਢਣਾ ਵੀ ਔਖਾ ਹੋਇਆ ਪਿਆ ਹੈ। ਉਹ ਆਪਣੇ ਪੱਲੇ ਤੋਂ ਆਪਣਾ ਰੁਜ਼ਗਾਰ ਜਿਹੜਾ ਹੈ ਉਹ ਕਰ ਰਹੇ ਨੇ ਤੇ ਲਗਾਤਾਰ ਪ੍ਰਸ਼ਾਸਨ ਕਿਸੇ ਵੀ ਤਰੀਕੇ ਦੇ ਨਾਲ ਹੱਥ ਪੱਲਾ ਨਹੀਂ ਫੜਾ ਰਿਹਾ।
ਦਿੱਕਤ ਤਾਂ ਜੀ ਕਿਸਾਨਾਂ ਨੂੰ ਵੀ ਆ ਰਹੀ ਆ, ਮਜ਼ਦੂਰਾਂ ਨੂੰ ਵੀ ਆ ਰਹੀ ਆ। ਕਿਸਾਨ ਪੱਚੀ ਤੋਂ ਤੀਹ ਪਰਸੈਂਟ ਕਣਕ ਘਰੇ ਰੱਖੀ ਬੈਠੇ ਆ ਜੀ। ਬਾਕੀ ਜਿਹੜੀ ਮੰਡੀ 'ਚ ਸੱਠ ਹਜ਼ਾਰ ਗੱਟਾ ਪਿਆ ਜੀ, ਇਹਦੇ ਵਿੱਚੋਂ ਸਿਰਫ ਆਪਣੇ ਸੁਣਨ ਚ ਆਇਆ ਵੀ ਦੋ ਸੌ ਦਸ ਗੱਟਾ ਹੀ ਚੱਕਿਆ ਗਿਆ, ਦੋ ਸੌ ਅੱਸੀ ਗੱਟਾ ਹੀ ਚੱਕਿਆ ਗਿਆ ਸਾਰਾ ਜੀ।
ਹੂੰ
ਹੁਣ ਜਿਹੜੇ ਮਜ਼ਦੂਰ ਆਏ ਬੈਠੇ ਆ ਇੱਥੇ, ਯੂਪੀ ਤੋਂ ਆਏ ਬੈਠੇ, ਬਿਹਾਰ ਤੋਂ ਆਏ ਬੈਠੇ ਆ ਜੀ, ਇਹਨਾਂ ਨੇ ਹੋਰ ਵੀ ਕੋਈ ਕੰਮ ਧੰਦਾ ਕਰਨਾ, ਉੱਤੇ ਝੋਨੇ ਦਾ ਸੀਜ਼ਨ ਆ ਰਿਹਾ ਜਾਂ ਇਹਨਾਂ ਨੇ ਹੋਰ ਵੀ ਦਿਹਾੜੀ ਦੱਪਾ ਕਰਨਾ। ਜਿਹੜਾ ਗੱਟਾ ਤੋਲਿਆ ਉਹਨਾਂ ਨੇ ਆਪਦੀ ਮਿਹਨਤ ਕਰ ਲਈ, ਉਹਨਾਂ ਪੈਸਾ ਬਣ ਗਿਆ ਜੀ।
ਹੂੰ
ਇਹਨਾਂ ਨੇ ਹੁਣ ਗਾਂਹ ਇੱਥੇ ਬੈਠੇ ਰੋਟੀਆਂ ਖਾਈ ਜਾਂਦੇ ਆ ਵਿਹਲੇ। ਇਹਨਾਂ ਨੇ ਗਾਂਹ ਆਪੇ ਲਿਫਟਿੰਗ ਹੋਊਗੀ, ਇੱਥੋਂ ਵਿਹਲੇ ਹੋਣਗੇ, ਹੋਰ ਵੀ ਮਿਹਨਤ ਮਜ਼ਦੂਰੀ ਕਰਨੀ ਹੁੰਦੀ ਹੈ ਜੀ। ਸਰਕਾਰ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਨੂੰ ਵੀ ਰੋਲ ਰੋਲ ਰਹੀ ਹੈ ਜੀ।
ਹੂੰ ਇਹ ਲਿਫਟਿੰਗ ਹੋਈ ਨਹੀਂ ਇੱਥੇ ਮੰਡੀ 'ਚ?
ਨਹੀਂ ਨਹੀਂ, ਬਿਲਕੁਲ ਨਹੀਂ ਹੋਈ ਜੀ।
ਇੱਕ ਗੱਡੀ ਵੀ ਨਹੀਂ ਆਈ ਤਨੇਜਾ ਸਾਹਿਬ, ਇੱਕ ਗੱਡੀ ਵੀ ਨਹੀਂ ਆਈ ਗੀ ਇੱਥੇ।
ਫਿਰ ਜੋ ਮੰਨ ਕੇ ਚੱਲੋ ਜੀ, ਜਿਹੜੀ ਸ਼ਾਰਟੇਜ ਆਉਂਦੀ ਹੈ, ਜਿਸ ਤਰ੍ਹਾਂ ਸਟਾਕ ਲੱਗ ਗਿਆ, ਸਟਾਕ ਦੇ ਵਿੱਚ ਸ਼ਾਰਟੇਜ ਘੱਟ ਆਉਂਦੀ।
ਹਜ਼ਾਰਾਂ ਗੱਟੇ ਭਰੇ ਪਏ ਆ, ਹਜ਼ਾਰਾਂ ਗੱਟੇ।
ਜੇ ਇਸ ਤਰ੍ਹਾਂ ਪਿਆ ਕਣਕ ਸੁੱਕਦੀ ਆ, ਇਹ ਸ਼ਾਰਟੇਜ ਮਾੜਾ ਜ਼ਿਮੀਂਦਾਰ ਜਿਹੜਾ ਦਬਾਊ ਜ਼ਿਮੀਂਦਾਰ ਆ, ਉਹਨੂੰ ਸ਼ਾਰਟੇਜ ਆੜ੍ਹਤੀਏ ਦੇ ਆਖੇ ਲਾ ਕੇ ਸ਼ਾਰਟੇਜ ਆਪਦੇ ਪੇਟੇ ਪਾਉਣੀ ਪੈਂਦੀ ਹੈ ਕਿਸਾਨ ਨੂੰ, ਕਿਉਂਕਿ ਗੱਟਾ ਆਪਾਂ ਨੂੰ ਪਤਾ ਆਟੋਮੈਟਿਕ ਸੌ ਦੋ ਸੌ ਗ੍ਰਾਮ ਘਟਦਾ ਹੀ ਘਟਦਾ ਜੀ।
ਹੂੰ
ਜੇ ਲਿਫਟਿੰਗ ਹੋਊਗੀ, ਸ਼ਾਮੇ ਉੱਥੇ ਜਾਊਗੀ ਗੋਦਾਮਾਂ 'ਚ, ਤਾਂ ਲਿਫਟਿੰਗ ਵੀ ਉੱਥੇ ਸ਼ਾਰਟੇਜ ਨਹੀਂ ਪੈਂਦੀ ਗੀ।
ਹੂੰ, ਮੌਸਮ ਦਾ ਵੀ ਹੂੰ, ਮੌਸਮ ਵੀ ਅ, ਹਨੇਰੀ, ਬੱਦਲ, ਮੀਂਹ।
ਮੌਸਮ ਦਾ ਵੀ ਖਰਾਬ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ।
यहाँ से दस रोज हो गया गट्टा भराई हुए ना, गट्टा एक भी नहीं चकिया गया, जगह नहीं है।
अच्छा। हम्म
तो ऐसे हम गरीब बंदे हैं, हम सारे इतने बैठ के जितना कमाया इतने खा लेना, तो फिर आगे की भेजेंगे।
कहाँ से आए हो?
बिहार से जी।
हर साल आते हो?
हाँ जी।
अच्छा, अ, अभी कमाई कुछ नहीं हुआ इधर?
ना जी, अभी कमाई कुछ नहीं हुआ अभी।
तो अ, पल्ले से खा रहे हो?
और हाँ जी, हाँ जी।
अच्छा,
ਕਣਕ ਨਹੀਂ ਆ ਰਹੀ ਜੀ, ਕਣਕ ਤਾਂ ਘਰਾਂ 'ਚ ਪਈ ਆ ਸਾਰੀ ਜੀ।
कणक आ नहीं रहा ना, कणक करे
ਮਾਲ ਤਾਂ ਸਾਰਾ ਘਰਾਂ 'ਚ
क्या काम क्या यहाँ
रखे हैं।
ਤੀਹ ਪਰਸੈਂਟ
पे काम क्या करते हो आप मंडी में?
हाँ जी, कणक के बोरी भरते हैं, भराई का, लोडिंग लिफ्टिंग।
अच्छा, भराई का काम करते हो। अच्छा, तो अभी इस सीजन में कुछ भी नहीं किया अभी?
हाँ जी। ना, अभी कुछ भी नहीं किया।
कितने लोग हैं मंडी में?
अभी यहाँ पर हम हमारे दुकान पर अभी है बारह बंदे हैं, बारह तेरह बंदे हैं।
बारह तेरह बंदे हैं।
हाँ जी।
अच्छा, तो वेले बैठे हैं।
हाँ जी, बेले बैठे हैं।
हम्म क्या नाम है तुम्हारा?
ਘੱਟ ਤੋਂ ਘੱਟ ਛੇ ਸੱਤ ਅੱਠ ਤਾਂ ਆਉਂਦੀਆਂ ਜੀ ਇੱਥੇ।
क्या नाम है?
दिलीप शर्मा जी।
ਸੌ ਭਈਆ ਇੱਥੇ ਹੋਊਗਾ ਜੀ।
दिलीप शर्मा।
हाँ जी, बिहार के मधेपुरा जिला।
कहाँ के रहने वाले हो?
ਅਸੀਂ ਅੱਜ ਤਾਂ ਇਹ ਰੋਸ ਪ੍ਰਦਰਸ਼ਨ ਮੀਡੀਆ ਰਾਹੀਂ ਦੇ ਰਹੇ ਹਾਂ।
ਜੇ ਅੱਜ ਤੱਕ ਦੀ ਅੱਜ ਨਾ ਇਹਦੀ ਲਿਮਟ ਹੋਈ ਤੇ ਕੱਲ੍ਹ ਨੂੰ ਅਸੀਂ ਆਪਦਾ ਰੋਸ ਪ੍ਰਦਰਸ਼ਨ, ਸੜਕਾਂ ਜਾਮ ਕਰਾਂਗੇ ਜਾਂ ਐਸਡੀਐਮ ਦਾ ਘਿਰਾਓ ਕਰਾਂਗੇ, ਜਿੱਥੇ ਵੀ ਸਾਡਾ ਕੋਈ ਬਣਦਾ ਆ। ਤਿੰਨ ਕਿੱਲਿਆਂ ਦੀ ਮੰਡੀ ਹੈ ਜਿਹਦੇ 'ਚ ਬੋਰੀਆਂ ਭਰੀਆਂ ਪਈਆਂ ਤੇ ਪੱਚੀ ਤੋਂ ਤੀਹ ਪਰਸੈਂਟ ਅਜੇ ਲੋਕਾਂ ਦੀ ਕਣਕ ਘਰੇ ਪਈ ਆ। ਉਹ ਕਣਕ ਲੋਕ ਕਿੱਥੇ ਸੱਟਣਗੇ? ਉੱਤੋਂ ਬਾਰਿਸ਼ ਦਾ ਟਾਈਮ ਆ। ਅਸੀਂ ਪਾਲ ਪਲੋਸ ਕੇ ਤਾਂ ਲੈ ਆਂਦੀ, ਪਰ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਆ ਵੀ ਅਸੀਂ ਤਾਂ ਇਹਨਾਂ ਦਾ ਸਾਰਾ ਪ੍ਰਬੰਧ ਕਰ ਲਿਆ, ਲਿਫਟਿੰਗ ਦਾ ਪ੍ਰਬੰਧ ਕਰ ਲਿਆ, ਪੈਸਿਆਂ ਦਾ ਪ੍ਰਬੰਧ ਕਰ ਲਿਆ, ਬਾਰਦਾਨੇ ਦਾ ਪ੍ਰਬੰਧ ਕਰ ਲਿਆ, ਤੇ ਕਣਕਾਂ ਇੰਨੀਆਂ ਭਿੱਜ ਗਈਆਂ ਮੰਡੀ ਦੇ ਵਿੱਚ ਜਿਹਦਾ ਕੋਈ ਮਾਈ ਬਾਪ ਨਹੀਂ ਪਿਆ ਬਣਦਾ। ਤਾਂ ਇਹ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਅੱਜ ਆ ਸਾਡੀ ਜੇ ਨਾ ਲਿਫਟਿੰਗ ਹੋਈ ਤੇ ਕੱਲ੍ਹ ਨੂੰ ਅਸੀਂ ਕੋਈ ਆਪਦਾ ਸਾਰੇ ਕਿਸਾਨਾਂ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਕੋਈ ਆਪਦਾ ਐਕਸ਼ਨ ਕੋਈ ਅਗਲਾ ਵੱਡਾ ਲਵਾਂਗੇ।